ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਸਰਕਾਰ ਵੱਲੋਂ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਤੇ ਬੇਸਹਾਰਾ ਲੋਕਾਂ ਦੀ ਪੈਨਸ਼ਨ ਮਾਰਚ ਮਹੀਨੇ ਦੀ ਕਦੋਂ ਜਾਰੀ ਕੀਤੀ ਜਾ ਰਹੀ ਹੈ? ਜੋ ਬਜ਼ੁਰਗਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਕੋਲੋਂ ਆਪਣੀ ਪੈਨਸ਼ਨ ਦੇ ਬਾਰੇ ਮੰਗ ਕੀਤੀ ਗਈ ਕਿ ਉਹਨਾਂ ਦਾ ਸਾਰਾ ਜੀਵਨ ਜੋ ਇਸ ਪੈਨਸ਼ਨ ਦੇ ਸਹਾਰੇ ਚੱਲਦਾ ਹੈ, ਲੇਕਿਨ ਮਾਰਚ ਮਹੀਨੇ ਦੀ ਪੈਨਸ਼ਨ ਅਜੇ ਤੱਕ ਵੀ ਖਾਤਿਆਂ ਵਿੱਚ ਨਹੀਂ ਆਈ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੀ ਵੱਡੀ ਅਪਡੇਟ ਆਈ ਹੈ। ਇਹ ਮਾਰਚ ਮਹੀਨੇ ਦੀ ਤੇ ਅਪ੍ਰੈਲ ਮਹੀਨੇ ਦੀ ਪੈਨਸ਼ਨ ਕਦੋਂ ਤੁਹਾਡੇ ਖਾਤਿਆਂ ਵਿੱਚ ਆਉਣ ਜਾ ਰਹੀ ਹੈ, ਅਸੀਂ ਤੁਹਾਨੂੰ ਇਸ ਦੇ ਬਾਰੇ ਪੂਰੀ ਜਾਣਕਾਰੀ ਦੇਣ ਜਾ ਰਹੇ ਹਾਂ। ਪੰਜਾਬ ਸਰਕਾਰ ਨੇ ਜਿਵੇਂ ਹੀ ਆਪਣਾ ਬਜਟ ਪਾਸ ਕੀਤਾ 2025-26 ਦਾ, ਇਸ ਦੇ ਵਿੱਚ ਜੋ ਲੋਕ ਭਲਾਈ ਸਕੀਮਾਂ ਉਹਨਾਂ ਦੇ ਵਾਸਤੇ ਜੋ ਬਜਟ ਰੱਖਿਆ ਗਿਆ ਪੈਨਸ਼ਨ ਦੇ ਵਾਧੇ ਨੂੰ ਲੈ ਕੇ ਤੇ ਔਰਤਾਂ ਲਈ 1000 ਰੁਪਇਆ ਜੋ ਦੇਣ ਦਾ ਵਾਅਦਾ ਸੀ, ਉਸ ਨੂੰ ਲੈ ਕੇ ਵੀ ਪੰਜਾਬ ਸਰਕਾਰ ਦੇ ਵੱਲੋਂ ਵਿਚਾਰ ਕੀਤਾ ਗਿਆ। ਪਰ ਪੰਜਾਬ ਦੇ ਵਿੱਚ ਬਜਟ ਜਿਹੜਾ ਹੈ ਉਹ ਪੂਰਾ ਨਾ ਹੋਣ ਕਰਕੇ ਜੋ ਪਹਿਲਾਂ ਬੁਢਾਪਾ ਪੈਨਸ਼ਨ ਤੇ ਵਿਧਵਾ ਬੇਸਹਾਰਾ ਪੈਨਸ਼ਨਾਂ ਮਾਰਚ ਮਹੀਨੇ ਦੀਆਂ ਰੋਕੀਆਂ ਹੋਈਆਂ ਸੀ, ਜੋ ਕਿ ਸਰਕਾਰ ਨੇ ਵਾਅਦਾ ਕੀਤਾ ਸੀ 1500 ਤੋਂ ਵਧਾ ਕੇ 2500 ਰੁਪਇਆ ਪੈਨਸ਼ਨ ਕੀਤੀ ਜਾਵੇਗੀ, ਔਰ ਬਜ਼ੁਰਗਾਂ ਦੇ ਵਿੱਚ ਬੜੀ ਆਸ ਸੀ ਕਿ ਅਪ੍ਰੈਲ ਦੇ ਵਿੱਚ ਸਾਨੂੰ 2500 ਰੁਪਇਆ ਪੈਨਸ਼ਨ ਮਿਲੇਗੀ, ਪਰ ਨਾ ਹੀ 2500 ਮਿਲੀ ਤੇ ਨਾ ਹੀ 1500 ਰੁਪਇਆ ਪੈਨਸ਼ਨ ਮਿਲੀ। ਸੋ ਬਹੁਤ ਸਾਰੇ ਜਿਹੜੇ ਬਜ਼ੁਰਗ ਨੇ, ਵਿਧਵਾ ਨੇ ਜਾਂ ਬੇਸਹਾਰਾ ਨੇ ਜਾਂ ਹੋਰ ਆਸ਼ਰਿਤ ਔਰਤਾਂ ਨੇ, ਉਹਨਾਂ ਦੇ ਸਕੂਲ ਜਾਂਦੇ ਬੱਚਿਆਂ ਤੇ ਅਪਾਹਜਾਂ ਨੂੰ ਸਮੇਂ ਸਿਰ ਪੈਨਸ਼ਨ ਨਾ ਮਿਲਣ ਕਰਕੇ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਜਿਨ੍ਹਾਂ ਲੋਕਾਂ ਤੋਂ ਇਸ ਮੰਤਵ ਲਈ ਕੋਈ ਵਾਧੂ ਟੈਕਸ ਵੀ ਲਗਾ ਕੇ ਰਕਮ ਇਕੱਠੀ ਕੀਤੀ ਜਾ ਰਹੀ ਹੈ, ਉਹਨਾਂ ਨਾਲ ਸਰਾਸਰ ਧੋਖਾ ਕੀਤਾ ਜਾ ਰਿਹਾ ਹੈ। ਇਹ ਸਾਰੇ ਸ਼ਬਦਾਂ ਦਾ ਪ੍ਰਗਟਾਵਾ ਕਾਮਰੇਡ ਸੁਰਜੀਤ ਸਿੰਘ ਦੇ ਵੱਲੋਂ ਬਹੁਤ ਸਾਰੇ ਬਜ਼ੁਰਗਾਂ ਨੂੰ ਇਕੱਠਾ ਕਰਕੇ ਪੰਜਾਬ ਸਰਕਾਰ ਨੂੰ ਇੱਕ ਲਿਖਤੀ ਪ੍ਰੈਸ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ ਬਹੁਤ ਸਾਰੇ ਬਜ਼ੁਰਗਾਂ ਤੇ ਵਿਧਵਾ ਦਾ ਆਸਰਾ ਹੀ ਇੱਕ ਪੈਨਸ਼ਨ ਹੈ, ਪਰ ਜਦੋਂ ਇਹ ਪੈਨਸ਼ਨ ਨਹੀਂ ਮਿਲਦੀ ਤਾਂ ਇਹਨਾਂ ਗਰੀਬਾਂ ਨੂੰ ਬਹੁਤ ਔਖੇ ਦਿਨ ਕੱਟਣੇ ਪੈਂਦੇ ਨੇ। ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਇਹਨਾਂ ਨਾਲ ਵਾਅਦਾ ਕਰਿਆ ਸੀ ਕਿ ਆਉਣ ਤੇ ਅਸੀਂ 1500 ਤੋਂ 2500 ਰੁਪਇਆ ਪੈਨਸ਼ਨ ਹਰ ਮਹੀਨੇ ਬਜ਼ੁਰਗਾਂ ਨੂੰ ਦਿਆਂਗੇ, ਲੇਕਿਨ 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਪੈਨਸ਼ਨ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ। ਕਾਮਰੇਡ ਸੁਰਜੀਤ ਸਿੰਘ ਠੱਠਾ ਨੇ ਕਾਮਰੇਡ ਮੰਗਲ ਸਿੰਘ ਕਬੀਰਪੁਰ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਪਰੋਕਤ ਸਮੂਹ ਵਰਗਾਂ ਦੀ ਪੈਨਸ਼ਨ ਵਿੱਚ ਵਾਧਾ ਕੀਤਾ ਜਾਵੇ ਤੇ ਜਲਦੀ ਤੋਂ ਜਲਦੀ ਪੈਨਸ਼ਨ ਖਾਤਿਆਂ ਦੇ ਵਿੱਚ ਪਾਈ ਜਾਵੇ, ਜੋ ਮਾਰਚ ਮਹੀਨੇ ਦੀ ਪੈਨਸ਼ਨ ਦੀ ਉਡੀਕ ਕਰ ਰਹੇ ਨੇ ਇਹ ਸਾਰੇ ਬਜ਼ੁਰਗ।
ਪੰਜਾਬ ਸਰਕਾਰ ਦੇ ਵੱਲੋਂ ਜੋ ਕਿਹਾ ਗਿਆ ਸੀ ਕਿ 25 ਅਪ੍ਰੈਲ ਨੂੰ ਸਾਰਿਆਂ ਦੇ ਖਾਤਿਆਂ ਵਿੱਚ ਇਹ ਪੈਨਸ਼ਨ ਟ੍ਰਾਂਸਫਰ ਕਰ ਦਿੱਤੀ ਜਾਵੇਗੀ ਮਾਰਚ ਮਹੀਨੇ ਦੀ, ਲੇਕਿਨ 25 ਅਪ੍ਰੈਲ ਤੋਂ ਵੀ ਜੋ ਉੱਪਰ ਸਮਾਂ ਹੋ ਗਿਆ ਹੈ, ਲੇਕਿਨ ਖਾਤਿਆਂ ਵਿੱਚ ਪੈਨਸ਼ਨ ਟ੍ਰਾਂਸਫਰ ਨਹੀਂ ਹੋਈ। ਹੁਣ ਪੰਜਾਬ ਸਰਕਾਰ ਕਦੋਂ ਇਹ ਪੈਨਸ਼ਨ ਇਹਨਾਂ ਬਜ਼ੁਰਗਾਂ ਨੂੰ, ਇਹਨਾਂ ਲੋੜਵੰਦਾਂ ਨੂੰ ਜੋ ਇਹਨਾਂ ਦੇ ਖਾਤਿਆਂ ਵਿੱਚ ਜਾਰੀ ਕਰੇਗੀ, ਇਸ ਦੇ ਬਾਰੇ ਪੰਜਾਬ ਸਰਕਾਰ ਦੇ ਵੱਲੋਂ ਜੋ ਇਸ ਹਫ਼ਤੇ ਦੇ ਵਿੱਚ ਪੈਨਸ਼ਨ ਪਾਉਣ ਦੀ ਕੋਈ ਯੋਜਨਾ ਉਲੀਕੀ ਜਾ ਰਹੀ ਹੈ ਜਾਂ ਇਹ ਪੈਨਸ਼ਨ ਮਈ ਮਹੀਨੇ ਵਿੱਚ ਪਾਈ ਜਾਵੇਗੀ, ਇਸ ਦੇ ਬਾਰੇ ਪੰਜਾਬ ਸਰਕਾਰ ਜੋ ਪੰਜਾਬ ਦੇ ਸਮਾਜਿਕ ਸੁਰੱਖਿਆ, ਇਸਤਰੀ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਇਹ ਮੀਟਿੰਗ ਕੀਤੀ ਸੀ ਕੱਲ੍ਹ, ਜੋ ਕਿ ਆਂਗਣਵਾੜੀ ਵਰਕਰਾਂ ਦੇ ਨਾਲ, ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਅਸੀਂ ਲੋਕ ਭਲਾਈ ਸਕੀਮਾਂ ਲੋਕਾਂ ਲਈ, ਜੋ ਗਰੀਬਾਂ ਲਈ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਵਚਨਬੱਧ ਹੈ, ਹਰੇਕ ਵਰਗ ਦੇ ਧਿਆਨ ਵਿੱਚ ਰੱਖਦਿਆਂ ਹੋਇਆਂ ਜੋ ਵੀ ਲੋਕ ਭਲਾਈ ਸਕੀਮਾਂ ਨੇ ਅਸੀਂ ਉਹ ਉਹਨਾਂ ਤੱਕ ਪਹੁੰਚਾ ਰਹੇ ਹਾਂ, ਲੇਕਿਨ ਬਜ਼ੁਰਗਾਂ ਦੀ ਪੈਨਸ਼ਨ ਕਿਉਂ ਨਹੀਂ ਪਹੁੰਚ ਰਹੀ? ਬਜ਼ੁਰਗਾਂ ਦੀ ਪੈਨਸ਼ਨ ਜਦੋਂ ਕਿ ਹਰ ਮਹੀਨੇ ਉਹਨਾਂ ਦੇ ਖਾਤਿਆਂ ਵਿੱਚ ਪੈਨਸ਼ਨ ਆਉਂਦੀ ਸੀ, ਲੇਕਿਨ ਮਾਰਚ ਮਹੀਨੇ ਤੋਂ ਉਹਨਾਂ ਦੇ ਖਾਤਿਆਂ ਵਿੱਚ ਪੈਨਸ਼ਨ ਟ੍ਰਾਂਸਫਰ ਨਹੀਂ ਹੋਈ, ਜਿਸ ਕਾਰਨ ਇਹ ਵੱਡੀ ਸ਼ੰਕਾ ਜ਼ਾਹਿਰ ਕੀਤੀ ਜਾ ਰਹੀ ਕਿ ਮਾਰਚ ਅਪ੍ਰੈਲ ਦੀ ਪੈਨਸ਼ਨ ਜੋ ਹੈ ਪੰਜਾਬ ਸਰਕਾਰ ਬਜ਼ੁਰਗਾਂ ਨੂੰ ਨਹੀਂ ਦੇਣਾ ਚਾਹੁੰਦੀ, ਜੋ ਕਿ ਪੰਜਾਬ ਸਰਕਾਰ ਦੇ ਕੋਲ ਬਜਟ ਨਾ ਹੋਣ ਕਰਕੇ ਇਹ ਪੈਨਸ਼ਨ ਜਿਹੜੀ ਹੈ ਇਹ ਰੋਕੀ ਗਈ ਹੈ। ਜੋ ਤਨਖਾਹਾਂ ਮੁਲਾਜ਼ਮਾਂ ਨੂੰ ਦੇਣ ਕਾਰਨ ਇਹ ਪੈਨਸ਼ਨ ਜਿਹੜੀ ਲੇਟ ਕੀਤੀ ਜਾ ਰਹੀ ਹੈ, ਜਿਸ ਕਾਰਨ ਹੁਣ ਪੰਜਾਬ ਸਰਕਾਰ ਜੋ ਵਿਸਾਖੀ ਤੋਂ ਬਾਅਦ ਇਹ ਪੈਨਸ਼ਨ ਪਾਉਣ ਦੀ ਗੱਲ ਕਰ ਰਹੀ ਸੀ, ਲੇਕਿਨ ਇਹ ਪੈਨਸ਼ਨ ਅਜੇ ਤੱਕ ਨਹੀਂ ਪਾਈ। ਸੋ ਬਜ਼ੁਰਗਾਂ ਵੱਲੋਂ ਪੰਜਾਬ ਸਰਕਾਰ ਦੇ ਅੱਗੇ ਮੰਗ ਰੱਖੀ ਗਈ ਕਿ ਉਹਨਾਂ ਦੀ ਪੈਨਸ਼ਨ ਜਲਦੀ ਤੋਂ ਜਲਦੀ ਖਾਤਿਆਂ 'ਚ ਪਾਈ ਜਾਵੇ ਤਾਂ ਕਿ ਬਜ਼ੁਰਗ ਆਪਣਾ ਜੀਵਨ ਬਸਰ ਕਰ ਸਕਣ।